ਪੀਲਾ ਹੋਇਆ ਪਿਆ, ਮੁਖ ਤੋਂ ਬੋਲਦਾ ਨਹੀਂ, ਖਾਂਦਾ ਨਹੀਂ, ਕੁਮਲਾ ਗਿਆ, ਛੇਤੀ ਕਰ। ਹੁਣ ਵੈਦ ਨੂੰ ਬੁਲਾਇਆ, ਵੈਦ ਬੁਲਾਇਆ ਵੈਦਗੀ ਪਕੜ ਢੰਢੋਲੇ ਬਾਂਹ। ਆ ਗਿਆ ਵੈਦ, ਦੇਖਿਆ, ਰੋਗ ਪਕੜ ਕਰਨ ਲੱਗਿਆ, ਨਬਜ ਪਕੜ ਕੀਤੀ, ਪਰ ਅੰਦਰੋਂ ਕੋਈ ਰੋਗ ਦਿਖਾਈ ਨਹੀਂ ਦਿੱਤਾ। ਹੁਣ ਜਦੋਂ ਅੰਦਰੋਂ ਰੋਗ ਨਹੀਂ ਕੋਈ ਦਿਖਾਈ ਦਿੱਤਾ, ਉਹ ਜਿਹੜਾ ਰੋਗ ਵੈਦ ਲੱਭਦਾ ਉਹ ਹੈ ਨਹੀਂ, ਜਿਹੜਾ ਗੁਰੂ ਨਾਨਕ ਸਾਹਿਬ ਜੀ ਦੱਸਣ ਦੀ ਕੋਸ਼ਿਸ਼ ਕਰਦੇ ਨੇ ਉਹ ਵੈਦ ਦੀ ਸਮਝ ਨਹੀਂ ਆਉਂਦਾ। ਵੈਦਾ ਬੈ ਸੁਪੈਦ ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲਹੇ ਜਿਤ ਬਣ ਜਾਏ ਰੋਗਾ ਘਾਣ। ਵੀ ਇਹੋ ਜਿਹੀ ਦੇ ਦਵਾਈ ਜਿਹਦੇ ਨਾਲ ਹਉਮੈ ਰੋਗ, ਈਰਖਾ ਰੋਗ, ਦੁਬਿਧਾ ਰੋਗ, ਨਫ਼ਰਤ ਰੋਗ, ਚਿੰਤਾ ਰੋਗ ਖਤਮ ਹੋ ਜਾਏ। ਹੁਣ ਵੈਦ ਆਇਆ, ਇਹ ਰੋਗ ਤਾਂ ਵੈਦ ਨੂੰ ਵੀ ਲੱਗੇ ਹੋਏ ਨੇ। ਉਹ ਮਹਾਰਾਜ ਕਹਿੰਦੇ ਨੇ ਵੀ ਪਹਿਲਾਂ ਤੂੰ ਵੈਦ ਕਾਹਦਾ, ਪਹਿਲਾਂ ਆਪਣੇ ਰੋਗ ਦਾ ਇਲਾਜ ਕਰਕੇ ਦੇ, ਆਪਣੇ ਰੋਗ ਦਾ। ਕੀ ਸਮਝਾਉਂਦੇ ਨੇ? ਜਿਤ ਦਾਰੂ ਰੋਗ ਉਠੈ ਤਨ ਸੁਖ ਵਸੈ ਆਏ, ਰੋਗ ਗਵਾਵੈ ਆਪਣਾ ਤਾਂ ਨਾਨਕ ਵੈਦ ਸਦਾਏ। ਵੀ ਉਹੋ ਜਿਹੀ ਦਾਰੂ ਦੇ ਜਿਹੜੀ ਇਹਨਾਂ ਰੋਗਾਂ ਦਾ ਇਲਾਜ ਕਰ ਸਕੇ, ਕਿਉਂਕਿ ਰੋਗ ਸਾਡੇ ਮਨ ਨੂੰ ਲੱਗੇ ਹੋਏ ਨੇ। ਪਹਿਲਾਂ ਮਨ ਰੋਗੀ, ਫਿਰ ਤਨ ਰੋਗੀ। ਹੁਣ ਮਨ ਨੂੰ ਰੋਗ ਲੱਗਿਆ, ਮਨ ਦੇ ਰੋਗੀ ਦੇ ਕੋਲ ਜਾਣਾ ਪਏਗਾ। ਤਨ ਦੇ ਰੋਗੀ ਨੂੰ ਰੋਗ ਲੱਗਦਾ, ਤਨ ਦੇ ਰੋਗੀ ਕੋਲ ਜਾਂਦੇ ਹਾਂ। ਹੁਣ ਮਨ ਦੇ ਰੋਗੀ ਦਾ ਮਹਾਰਾਜ ਸਾਨੂੰ ਦੱਸਦੇ ਨੇ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਆਓ ਕਿੱਦਾਂ ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਣ ਦਾ ਯਤਨ ਕਰਦੇ ਨੇ, ਆਪਾਂ ਸਮਝੀਏ। ਵੈਦ ਬੁਲਾਇਆ ਵੈਦਗੀ, ਵੈਦ ਬੁਲਾਇਆ
ਵੈਦਗੀ,
ਪਕੜ ਢੰਢੋਲੇ ਬਾਂਹ। ਪਕੜ ਢੰਢੋਲੇ ਬਾਂਹ, ਵੈਦ ਬੁਲਾਇਆ
ਵੈਦਗੀ,
ਵੈਦ ਬੁਲਾਇਆ ਵੈਦਗੀ।
ਐਸਾ ਦਾਰੂ ਲੋੜ ਲਹੋ, ਐਸਾ ਦਾਰੂ ਲੋੜ ਲਹੋ, ਜਿਤ ਵੰਜੈ ਰੋਗਾ ਖਾਣ। ਜਿਤ ਵੰਜੈ ਰੋਗਾ ਖਾਣ, ਜਿਤ ਵੰਜੈ ਰੋਗਾ ਖਾਣ। ਵੈਦੁ ਬੁਲਾਇਆ ਵੈਦਗੀ, ਵੈਦੁ ਬੁਲਾਇਆ
ਵੈਦਗੀ,
ਵੈਦੁ ਬੁਲਾਇਆ ਵੈਦਗੀ, ਵੈਦੁ ਬੁਲਾਇਆ।
ਵੈਦਗੀ।